ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਉਹ ਵੱਡੀ ਗਾਂ ਤੁਹਾਨੂੰ ਦਿਖਾਉਣੀ ਹੈ ਚੰਗੇ ਕੱਦ ਕਾਠ 'ਚ, ਤੇ ਦੋ ਤੁਹਾਨੂੰ ਆ ਮੱਝਾਂ ਦਿਖਾਉਣੀਆਂ ਵਾ, ਤਾਜ਼ੀਆਂ ਸੂਈਆਂ ਵਾ। ਅਜੇ ਨਵਾਂ ਹੀ ਜਿਹੜਾ ਕੰਮ ਸ਼ੁਰੂ ਕੀਤਾ ਵੀਰ ਜੀ ਇਹਨਾਂ ਨੇ ਵਪਾਰ ਦਾ, ਇੱਕ ਹਿਸਾਬ ਦੇ ਪਹਿਲੇ ਹੀ ਪਸ਼ੂ ਆ ਤੇ ਪਹਿਲੀ ਵੀਡੀਓ ਵਾ। ਤੇ ਬਾਕੀ ਇੱਥੇ ਆ ਕੇ ਆਪਣੀ ਚੁਆਈ ਕਰਕੇ, ਤਸੱਲੀ ਕਰਕੇ, ਵੇਚ ਚਾਖ ਕੇ ਤੇ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚੁਆਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ ਭਾਜੀ, ਤੁਸੀਂ ਸੁਣਾਓ ਠੀਕ ਠਾਕ?
ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਮੇਰਾ ਨਾਮ ਗੁਰਦੇਵ ਸਿੰਘ ਹੈ ਭਾਜੀ, ਪਿੰਡ ਸੁਲਤਾਨਵਿੰਡ, ਪਿੰਡ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਸ਼ਹਿਰ ਦੇ ਵਿੱਚ ਹੀ ਆ ਜਾਂਦਾ ਲਗਭਗ ਆਪਣਾ ਨਾ, ਸ਼ਹਿਰ ਬਿਲਕੁਲ ਨਾਲ ਹੀ ਆ।
ਹਾਂਜੀ ਹਾਂਜੀ, ਨਾਲ ਹੀ, ਬਿਲਕੁਲ ਨਾਲ ਹੀ ਹੈ।
ਦਰਬਾਰ ਸਾਹਿਬ ਵੀ ਆਪਾਂ ਨੂੰ ਲਾਗੇ ਹੀ ਆ, ਸ਼ਹੀਦਾਂ ਸਾਹਿਬ ਵੀ ਲਾਗੇ ਹੀ ਆ ਨਾ, ਤੇ ਗੋਲਡਨ ਗੇਟ ਵੀ ਲਾਗੇ ਹੀ ਆ।
ਹਾਂਜੀ ਹਾਂਜੀ, ਗੋਲਡਨ ਗੇਟ ਵੀ ਲਾਗੇ ਹੀ ਹੈ।
ਫੋਨ ਨੰਬਰ ਵੀ ਬੋਲ ਦਿਓ।
98769 86183।
ਹਾਂਜੀ, ਠੀਕ ਹੈ। ਤੇ ਨਵਾਂ ਹੀ ਕੰਮ ਸ਼ੁਰੂ ਕੀਤਾ ਫਿਰ ਹਲੇ?
ਹਾਂਜੀ ਹਾਂਜੀ, ਨਵਾਂ ਹੀ ਕੰਮ ਸ਼ੁਰੂ ਕੀਤਾ ਜੀ।
ਠੀਕ ਹੈ।
ਹਾਂਜੀ,
ਪਹਿਲਾਂ ਲਿਆ ਕੇ ਵੇਚੇ ਕੋਈ ਪਸ਼ੂ ਕਿ ਪਹਿਲਾਂ ਹੀ ਆ ਇਹ?
ਪਹਿਲੇ ਦੋ ਕੁ ਤਿੰਨ ਵੇਚੀ ਆ ਜੀ ਉੱਦਾਂ ਹੀ, ਤੇ ਫਿਰ ਮੈਂ ਚਲੋ ਵੀਡੀਓ ਤਾਂ ਪਾ ਕੇ ਵੇਖਦੇ ਹਾਂ ਕੀ ਰਿਸਪੌਂਸ ਆਉਂਦਾ।
ਅੱਛਾ, ਦੋ ਕੁ ਵੇਚੇ ਉੱਦਾਂ। ਠੀਕ ਹੈ, ਠੀਕ ਹੈ।
ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਆਹੀ ਝੋਟੀ ਤੋਂ ਕਰ ਲਈਏ।
ਹਾਂਜੀ,
ਕਿੰਨਾ ਕੁ ਚਿਰ ਹੋ ਗਿਆ ਇਹਨੇ ਸੂਈ ਨੂੰ?
ਇਹਨੂੰ 20 ਕੁ ਦਿਨ ਹੋ ਗਏ ਸੂਈ ਨੂੰ।
ਅੱਛਾ, 20 ਦਿਨ ਹੋ ਗਏ ਸੂਈ ਨੂੰ।
ਹਾਂ, ਦੂਜੇ ਸੂਏ ਆ ਤੇ ਉਹ ਨੀਲੀ ਦੀ ਕੱਟੀ ਆ ਇਹਦੇ ਮਗਰ।
ਠੀਕ ਹੈ। ਤੇ ਦੁੱਧ ਕਿੰਨਾ ਕਰ ਗਈ ਤਿਆਰ?
ਦੁੱਧ 11 ਕਿਲੋ, ਮਤਲਬ ਠੰਡਾ 10 ਕਿਲੋ ਦੁੱਧ ਹੈਗਾ।
ਅੱਛਾ, 10-11 ਲੀਟਰ ਮਤਲਬ ਦੁੱਧ ਹੈਗਾ ਪੱਕਾ, 10 ਲੀਟਰ ਜਿਹੜਾ ਹੈ ਨਾ।
ਹਾਂਜੀ, ਹੈਗਾ ਹੈਗਾ। ਦੋ ਟਾਈਮ ਤਿੰਨ ਟਾਈਮ ਜਿਹੜਾ ਵੀ ਚੋਣੀ ਹੈ ਚੋ ਕੇ ਤਸੱਲੀ ਕਰਕੇ ਕੱਢ ਸਕਦਾ।
ਠੀਕ ਆ।
ਹਾਂਜੀ, ਮਗਰ ਕੱਟੀ ਹੈ।
ਤੇ ਮਗਰ ਇਹਦੇ ਕੱਟੀ ਆ ਹਨਾ? ਠੀਕ ਹੈ, ਕੱਟੀ ਦਿਖਾ ਦਈਏ ਇੱਕ ਵਾਰੀ। ਆਹ ਜਿਹੜੀ ਆ ਨੀਲੀ ਦੀ ਕੱਟੀ ਆ, ਪਿਓਰ ਨੀਲੀ ਦੀ ਕੱਟੀ ਆ। ਤੇ ਉਹ ਬੱਚਾ ਜਿਹੜਾ ਵਾ ਉਹ ਦੂਸਰੀ ਮਾਈ ਦਾ ਵਾ, ਜਿਹੜੀ ਉਸ ਤੋਂ ਬਾਅਦ ਤੁਹਾਨੂੰ ਦਿਖਾਉਣੀ ਆ। ਕੋਲਾ ਹੀ ਆ ਬੱਚਾ ਇਹ, ਚਲੋ ਤਾਜ਼ਾ ਆ ਬੱਚਾ ਤਰ੍ਹਾਂ।
ਉੱਠ ਪੁੱਤ, ਉੱਠ ਜਾ,
ਆਹ ਦੇਖ ਸਕਦੇ ਜੀ,
ਚੱਲ ਉੱਠ ਤੂੰ ਵੀ।
ਚੰਗੀ ਸੋਹਣੀ ਕੱਟੀ ਆ, ਟੀਕਾ ਕਿਸੇ ਵੀਰ ਨੇ ਚੰਗਾ ਭਰਾਇਆ ਵਾ, ਤੇ ਦੁੱਧ ਦੁੱਧ ਵੀ ਚੰਗਾ ਛੱਡਣ ਦੇ ਨਿਸ਼ਾਨੀਆਂ ਪੂਰੀਆਂ ਵਾ ਕੱਟੀ ਚ ਨੀਲੀ ਦੀਆਂ। ਤੇ ਉਹ ਦੂਸਰੀ ਦਾ ਬੱਚਾ ਹੈ। ਠੀਕ ਆ, ਚਲੋ ਖੋਲੋ ਫਿਰ ਵੀਰ ਜੀ, ਤੋਰ ਦਈਏ ਇੱਕ ਵਾਰੀ ਇਹਨੂੰ। ਬਾਕੀ ਚਲੋ ਥੱਲਿਓਂ ਵੀ ਚੰਗੀ ਬਣੀ ਆ। ਲੈ ਆਓ ਜੀ। ਬਾਕੀ ਕੱਦ ਕਾਠ ਆਮ ਨੋਰਮਲ ਮੱਝਾਂ ਜਿੱਡਾ ਹੀ ਆ, ਨਾ ਬਹੁਤਾ ਵੱਡਾ ਤੇ ਨਾ ਬਹੁਤਾ ਛੋਟਾ। ਤੇ ਬਾਕੀ ਵੀਡੀਓ ਬਣਾਉਣ ਦਾ ਟਾਈਮ ਜਿਹੜਾ ਦੁਪਹਿਰ ਦਾ ਵਾ, ਹਲੇ ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜੇ ਤਿਆਰ ਕਰ ਜੂਗੀ। ਤੇ ਥਣ ਵੀ ਇਹਦੇ ਦੇਖ ਸਕਦੇ ਚੰਗੇ ਗੈਪ ਤੇ ਆ ਜਿਹੜੇ।
ਤੇ ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ ਆਪਾਂ?
ਇਹਦਾ ਮੁੱਲ ਵੀਰ ਜੀ 72,000 ਚ ਹਾਂ ਨਾ।
ਅੱਛਾ, ਜੈਸ ਨੋ ਹੀ ਆ।
ਹਾਂ, ਜੈਸ ਨੋ ਹੀ ਹੈ।
ਚਲੋ ਬਾਕੀ 19 21 ਛੋਟ ਛਾਟ ਮੌਕੇ ਤੇ ਹੋ ਜਾਊਗੀ, 19 21 ਜਿਹੜਾ ਮੌਕੇ ਤੇ ਹੋ ਜਾਊਗਾ।
ਹਾਂ, ਉਹ ਮੌਕੇ ਤੇ ਵੇਖ ਲਾਂਗੇ। ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਆ ਜਿਹੜੀ ਮੱਝ ਆ ਦੂਸਰੇ ਨੰਬਰ ਤੇ, ਇਹ ਵੀ ਇੱਕ ਵਾਰੀ ਆਪਾਂ ਥੱਲਿਓਂ ਦੇਖ ਸਕਦੇ ਆ। ਕਿੰਨਾ ਜਿਹਦੇ ਕੋਲ ਦੁੱਧ ਤਿਆਰ?
ਇਹਦੇ ਕੋਲ ਵੀਰ ਜੀ 8-9 ਕਿਲੋ ਤੇ ਐਵਰੇਜ ਚੱਲਣ ਡਈ ਤੇ ਦੇਣ ਨੂੰ ਅਜੇ ਹਫਤਾ ਕੀ ਹੋਇਆ ਸੂਈ ਨੂੰ।
ਅੱਛਾ, ਇਹਨੂੰ ਹਫ਼ਤਾ ਕੁ ਹੋਇਆ।
ਹਾਂ, ਉੱਦਾਂ ਜਿੰਨਾ ਕੋਲੋਂ ਆਈ ਉਹ ਆਂਦੇ ਕਿ 12-13 ਕਿਲੋ ਦੁੱਧ ਅਸੀਂ ਇਹਦੇ ਥੱਲੋਂ ਠੰਡਾ ਚੋਇਆ।
ਅੱਛਾ, ਠੀਕ ਆ।
ਹਾਂ,
ਤੇ ਅੱਛਾ, ਤੁਹਾਡੇ ਕੋਲ ਕੱਲ੍ਹ ਆਈ ਹੈ।
ਸਾਡੇ ਕੋਲੋਂ ਕੱਲ੍ਹ ਹੀ ਆਈ ਅਜੇ। ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਇੱਕ ਵਾਰੀ ਦੰਦ ਦੁੰਦ ਇਹਦੇ ਦੇਖ ਸਕਦੇ ਸਾਰੇ ਹੈਗੇ ਜੀ। ਕਈ ਵਾਰ ਉਸ ਤਰ੍ਹਾਂ ਪਸ਼ੂ ਸਾਂਭਿਆ ਘੱਟ ਹੁੰਦਾ ਵਾ। ਇਹ ਵੀ ਕੱਦ ਬਹੁਤਾ ਉੱਚਾ ਨਹੀਂ ਆ, ਠੀਕ ਠਾਕ ਜਿਹਾ ਵਾ। ਸਾਂਭਣ ਵਾਲੀ ਆ, ਸਾਂਭੀ ਘੱਟ ਆ ਕਿਸੇ ਨੇ। ਚਲੋ
ਇਹ ਆ ਵੀ ਕੋਈ ਸਾਂਭ ਲੂਗਾ ਦੁੱਧ 12-13 ਕਿਲੋ ਆਰਾਮ ਨਾਲ ਦਊਗੀ ਇਹ,
ਹਾਂਜੀ, ਗਾਂ
ਜਿਸ ਹਿਸਾਬ ਨਾਲ ਭਾਂਡਾ ਭੁੰਡਾ ਲੱਗਾ।
ਸਟਾਲੇ ਚਾਲੂ ਹੋ ਜਾਣੇ ਆ। ਸਟਾਲਿਆਂ 'ਚ ਇਹੋ ਜਿਹੀਆਂ ਮੱਝਾਂ ਦੁੱਧ ਦੇਈ ਜਾਂਦੀਆਂ ਹੁੰਦੀਆਂ। ਬੰਦ ਆ ਵੀਰ ਜੀ ਫਿਰ ਇਹਨਾਂ ਨੂੰ। ਬਾਕੀ ਥੱਲਿਓਂ ਚੰਗੀ ਆ ਉਸ ਤਰ੍ਹਾਂ, ਤੇ ਥਣ ਵੀ ਚੰਗੇ ਗੈਪ ਤੇ ਆ। ਤੇ ਹੁਣ ਤੇ ਨਾੜਾਂ ਵੀ ਦੇਖ ਸਕਦੇ ਹੈਗੀਆਂ ਬਰੀਕ ਬਰੀਕ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਆਪਾਂ ਇਹਦਾ?
ਇਹਦਾ ਮੁੱਲ ਵੀਰ ਜੀ ਲਾਸਟ 57,000 ਚ ਹਾਂ ਨਾ।
ਅੱਛਾ, 57,000।
ਹਾਂ, ਵਿੱਚ ਹਾਂ ਨਾ ਹੀ ਆ।
ਇਹ ਹਾਂ ਨਾ ਵਾਲੀ ਮੁੱਲ ਹੀ ਆ।
ਹਾਂ, ਵੀ ਕੋਈ ਜ਼ਿਆਦਾ ਜੇ ਕੋਈ ਆਖੇ ਤੇ ਉਹ ਨਹੀਂ ਹੋਣਾ, 19 ਕੀ ਮਾੜਾ ਮੋਟਾ।
19 21 ਬਸ ਇੱਧਰ ਉੱਧਰ ਹੋਣਾ ਵਾ ਵੀ ਬਰੋਬਰ ਜੇ ਮੁੱਲ ਪਾਏ ਆ, ਜਿੰਨੇ ਕੁ ਲੈ ਹੀ ਲੈਣੇ ਆ।
ਹਾਂ ਹਾਂ, ਜਿੰਨੇ ਕੁ ਲੈ ਹੀ ਲੈਣੇ ਉਨੇ ਕੀ ਪਾਏ।
ਹਾਂਜੀ। ਤੇ ਹੁਣ ਆ ਗਾਂ ਵਾ ਇੱਕ, ਗਾਂ ਚੰਗੀ ਤਗੜੀ ਆ।
ਹਾਂਜੀ।
ਲਾਗੇ ਵੀ ਆ ਗਾਵਾਂ ਜਿਹੜੀਆਂ ਨੋਰਮਲ ਬੱਝੀਆਂ ਵਾ, ਤੇ ਉਹਦੇ ਲਾਗੇ ਆਪਾਂ ਦੇਖ ਸਕਦੇ ਵੀ ਨਿੱਕੀਆਂ ਨਿੱਕੀਆਂ ਲੱਗਣ ਦੀਆਂ ਵਾ। ਪੂਰੇ ਵੱਡੇ ਕੱਦ ਕਾਠ ਚ ਆ ਜਿਹੜੀ ਆ।
ਮੇਰੀ ਹਾਈਟ 6 ਫੁੱਟ ਤੇ 2 ਇੰਚ ਆ।
ਅੱਛਾ,
ਤੁਹਾਨੂੰ ਇੱਥੇ ਪਤਾ ਲੱਗ ਗਿਆ ਗਾਂ ਕਿੱਡੀ ਆ।
ਆਹ ਦੇਖ ਸਕਦੇ ਜੇ, ਪੂਰੇ ਵੀਰ ਦੇ ਮੋਢੇ ਤੋਂ ਵੀ ਉੱਚੀ ਆ, ਸਿਰ ਦੇ ਬਰਾਬਰ ਆਉਂਦੀ ਆ ਜਿਹੜੀ। ਇਹ ਆ ਵੀ ਜਿਹਨੇ ਸ਼ੌਂਕ ਨਾਲ ਵੱਡੀ ਗਾਂ ਘਰੇ ਰੱਖਣੀ ਆ
ਸ਼ੌਂਕ ਨਾਲ ਜਿਹਨੇ ਬਰੀਡ ਤਿਆਰ ਕਰਨੀ ਆ ਉਹਦੇ ਵਾਸਤੇ ਵੱਛੀਆਂ ਪਾਲਣ ਨੂੰ ਬਿਹਤਰ ਆ ਗਾਂ ਲਓ।
ਉਹਦੇ ਵਾਸਤੇ ਆ। ਆਹ ਦੇਖ ਸਕਦੇ ਜੇ, ਪੂਰੀ ਤਗੜੀ ਗਾਂ ਹੈ, ਛੋਟੇ ਹਾਥੀ 'ਚ ਨਹੀਂ ਪੂਰੀ ਹੋਣੀ ਹੈ, ਘੋੜੀਆਂ ਜਿੱਡੀ ਗਾਂ ਆ।
ਹੋਰ ਦੀ ਲੰਮੀ ਹੋਰ।
ਲੈ ਜਾਓ, ਕੋਈ ਗੱਲ ਨਹੀਂ ਹੈਗੀ। ਚਲੋ ਬੱਚੇ ਤੋਂ ਬਿਨਾਂ ਹੈਗੀ, ਤੋਕੜੀ ਆ ਉਤਰਾ, ਪਰ ਇੱਡੀ ਚੀਜ਼ ਜਿਹੜੀ ਸਾਂਭਣੀ ਪਾਲਣੀ ਨੋਰਮਲ ਗੱਲ ਨਹੀਂ ਆ। ਬਾਕੀ ਖੜੇ ਕੋਈ ਸਾਂਭ ਵਾਲਾ, ਕਿਉਂਕਿ ਇਹੋ ਜਿਹੀ ਗਾਂ ਨੂੰ ਰਾਸ਼ਨ ਵੀ ਥੋੜਾ ਖੁੱਲਾ ਚਾਹੀਦਾ ਵਾ। ਕੋਈ ਸਾਂਭ ਵਾਲਾ ਖੜੇ, ਚਲੋ ਜਿੰਨੇ ਗਾਂ ਤਿਆਰ ਕਰਨੀ। ਜੇ ਕਿਤੇ ਗਾਂ ਇਹੋ ਜਿਹੀ ਕਿਤੇ ਤਿਆਰ ਹੋ ਜੇ ਤੇ ਫਿਰ ਤੇ ਅੱਛਾ।
ਹਾਂ, ਡਾਕਟਰ ਸਾਹਿਬ ਇੱਥੇ ਆਉਂਦੇ ਆ, ਉਹਨਾਂ ਨੂੰ ਵਿਖਾਈ ਸੀ। ਉਹ ਆਂਦੇ ਜੇ ਇਹਨੂੰ ਤਰੀਕੇ ਨਾਲ ਤੁਸੀਂ ਕਿਤੇ ਥੋੜਾ ਟਾਈਮ ਦੇ ਦਿਓ ਨਾ, ਘੱਟ ਤੋਂ ਘੱਟ 2.5 ਲੱਖ ਦੀ ਗਾਂ ਆ।
ਹਾਂਜੀ। ਹਾਂਜੀ ਹਾਂਜੀ।
ਤੇ ਸਾਨੂੰ ਵੀ ਲੱਗਦਾ ਕਿ ਨਾ ਦੁੱਧ ਇਹ ਦੇ ਸਕਦੀ ਆ।
ਹਾਂਜੀ ਹਾਂਜੀ।
ਇਹ ਤਾਂ ਹੁਣ ਚਲੋ ਪਿੱਛੋਂ ਜਿਨ੍ਹਾਂ ਨੇ ਉਹਨਾਂ ਨੇ ਨਕਮੀ ਕੀਤੀ ਹੈ, ਤੇ ਆਪਾਂ ਚਲੋ ਇਹਦੀ ਸੇਵਾ ਸੁਵਾ ਹਨਾ, ਸੇਵਾ ਕਰਕੇ ਜਿਹੜਾ ਕੋਈ ਲੈ ਜਾਊਗਾ ਤੇ ਠੀਕ ਰਹਿ ਜਾਊਗਾ, ਜਿਹਨੇ ਸੇਵਾ ਕਰਨੀ ਆ।
ਹਾਂਜੀ ਹਾਂਜੀ। ਹਾਂਜੀ। ਖੜੇ ਉਹ ਜਿਹਨੇ ਸੇਵਾ ਕਰਨੀ ਹੈ, ਕਿਉਂਕਿ ਜਿਹਨੇ ਜਾਮ ਜਾ ਕੇ ਉਤਰੇ ਬੰਦ ਨਹੀਂ, ਉਹ ਕੋ ਵੀਰ ਨਾ ਖੜੇ।
ਹਾਂ, ਜੇ ਉਹ ਜਾ ਕੇ ਆਖੂਗਾ ਕਿ ਮੈਨੂੰ ਦੁੱਧ ਨਹੀਂ ਦਿੱਤਾ ਇਹਨੇ ਦੁੱਧ ਹਨਾ, ਤੇ ਉਹ ਫੇਰ ਔਖਾ।
ਹਾਂਜੀ ਹਾਂਜੀ।
ਦੁੱਧ ਇਸ ਟਾਈਮ ਇਹਦੇ ਕੋਲ 6-7 ਕਿਲੋ ਹੈਗਾ।
ਠੀਕ ਆ।
ਹਾਂ, ਸਟਾਲਿਆਂ ਜੇ ਦੁੱਧ ਮੇਰਾ 12-13 ਕਿਲੋ ਕਰੂਗੀ।
ਤੇ ਸਟਾਲਿਆਂ ਸਟੂਲਿਆਂ ਜਿਹਨੇ ਫੇਰ ਵੱਜ ਜਾਣਾ। ਠੀਕ ਆ।
ਹਾਂ,
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਵੀ ਜਿਹੜੀ ਹਾਂ ਨਾ 30,000।
30,000। ਇਹ ਆ ਵੀ ਇਹਦਾ ਦੁੱਧ ਦਾ ਮੁੱਲ ਨਹੀਂ ਆ,
ਹਾਂ, ਜੱਸ ਨੋ। ਦੁੱਧ ਦਾ ਮੁੱਲ ਨਹੀਂ ਆ, ਇਹਦੀ ਹਾਈਟ ਦਾ ਤੇ ਇਹਦੀ ਬਰੀਡ ਦਾ ਮੁੱਲ, ਨਸਲ ਦਾ ਮੁੱਲ ਆ।
ਨਸਲ ਜਾਤ ਦਾ, ਬਰੀਡ ਦਾ ਵੱਖਰੀ ਇੱਕ ਚੀਜ਼ ਵੱਖਰੀ ਦਿਖੂਗੀ ਸਾਰੀਆਂ ਚ ਬੱਝੀ।
ਹਾਂ, ਫਿਰ ਠੰਡੀ ਇੰਨੀ ਆ, ਭਾਵੇਂ ਬੱਚੇ ਥੱਲਿਓਂ ਦੀ ਲੰਘ ਜਾਣ, ਕੋਈ ਨਾ ਨਹੀਂ।
ਅੱਛਾ ਅੱਛਾ। ਠੀਕ ਆ। ਤੇ ਇੱਕ ਵਾਰੀ ਆ ਥਾਣੇ ਦੇ ਦੇਖ ਸਕਦੇ ਆਪਾਂ ਲਾਗੇ ਤੋਂ, ਤੇ ਮਿਲਕ ਵੇਨ ਵੀ ਪੈਪਾਂ ਹੀ ਲੱਗੀਆਂ ਜਿਹੜੀਆਂ।
ਹਾਂ, ਬਹੁਤ ਵਧੀਆ ਗਾਂ ਆ।
ਦੁੱਧ ਇਹਨੇ ਸੱਜਰ ਨੇ ਚੰਗਾ ਕੱਢਿਆ ਵਾ। ਤੇ ਬਾਕੀ ਚਲੋ ਕੋਈ ਵੀਰ ਆਣ ਕੇ ਵੇਖੇ, ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦ ਕੇ ਵਿੱਚ।
ਸੱਜਰ ਦਾ ਰਿਕਾਰਡ ਦਾ ਚੈੱਕ ਕਰਾਇਆ, ਉਹਨਾਂ ਨੇ ਦੱਸਿਆ ਕਿ 45 ਤੋਂ 46 ਕਿਲੋ ਦੁੱਧ ਇਹਨੇ ਕੱਢਿਆ।
ਅੱਛਾ, 45-46 ਲੀਟਰ ਇਹਨੇ ਦੁੱਧ ਕੱਢਿਆ ਵਾ।
ਹਾਂ।
ਠੀਕ ਹੈ ਜੀ।